ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ PB19 update. ਅਸੀਂ ਅੱਜ ਬਰਨਾਲੇ ਜ਼ਿਲ੍ਹੇ ਦੇ ਵਿੱਚ ਖੜ੍ਹੇ ਹਾਂ, ਦੁਸਹਿਰਾ ਗਰਾਊਂਡ ਦੇ ਵਿੱਚ ਆ ਤੇ ਸਟੇਜ ਲੱਗ ਚੁੱਕੀ ਹੈ ਤੇ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਇਕੱਠ ਹੋਊਗਾ। ਗਿਣਤੀ ਦੱਸੀ ਜਾ ਰਹੀ ਹੈ 30,000 ਮਤਲਬ ਬੰਦੇ ਆ ਸਕਦੇ ਨੇ। ਤੇ ਜੇ ਗੱਲ ਕਰੀਏ ਰਣਜੀਤ ਬਾਵਾ ਜੀ ਨੂੰ ਕੌਣ ਨਹੀਂ ਜਾਣਦਾ, ਬਹੁਤ ਹੀ ਜ਼ਿਆਦਾ ਫੇਮਸ ਫਿਲਮਾਂ ਦੇ ਵਿੱਚ ਕੰਮ ਕਰ ਚੁੱਕੇ ਨੇ, ਪੰਜਾਬੀ ਗੀਤਾਂ ਦੇ ਵਿੱਚ ਛਾ ਚੁੱਕੇ ਨੇ, ਆਪਦੇ ਪੰਜਾਬੀ ਬੋਲੀ ਦੇ ਨਾਲ ਜੁੜੇ ਹੋਏ, ਪੰਜਾਬੀ ਵਿਰਸੇ ਦੇ ਨਾਲ ਜੁੜੇ ਹੋਏ, ਪੰਜਾਬ ਤੋਂ ਉੱਠੇ ਹੋਏ, ਪੰਜਾਬ ਦੇ ਹੱਕ ਦੇ ਨਾਲ ਪੰਜਾਬ ਦੇ ਹੱਕ ਦੇ ਵਿੱਚ ਗੱਲਾਂ ਕਰਨ ਵਾਲੇ ਰਣਜੀਤ ਬਾਵਾ ਜੀ ਦਾ ਇੱਥੇ ਸ਼ੋਅ ਹੋਊਗਾ, ਜੋ ਸਮਾਂ 6 ਵਜੇ ਤੋਂ ਲੈ ਕੇ 9 ਵਜੇ ਦਾ ਸਮਾਂ ਸ਼ਾਮ ਦਾ। ਤੇ ਤੁਸੀਂ ਜ਼ਰੂਰ ਇੱਥੇ ਆਉਣਾ ਦੁਸਹਿਰਾ ਗਰਾਊਂਡ ਦੇ ਵਿੱਚ ਤੇ ਜੋਰਾਂ ਸ਼ੋਰਾਂ ਨਾਲ ਤਿਆਰੀਆਂ ਚੱਲ ਰਹੀਆਂ ਨੇ। ਤਰੀਕ ਯਾਦ ਰੱਖਿਓ 6 ਤਰੀਕ ਨੂੰ, ਦਿਨ ਐਤਵਾਰ ਨੂੰ। ਜੋ ਤੁਸੀਂ ਇੱਥੇ ਦੇਖ ਸਕਦੇ ਹੋ, ਨੰਬਰ ਵੀ ਤੁਹਾਨੂੰ ਥੱਲੇ ਅਸੀਂ ਦੇ ਦਾਂਗੇ ਤੇ ਸਾਈਡ ਤੇ ਇੱਥੇ ਪੋਸਟਰ ਵੀ ਲਾ ਦਾਂਗੇ, ਉਸ ਨੂੰ ਦੇਖ ਸਕਦੇ ਹੋ ਤੁਸੀਂ। ਤੇ ਜ਼ਰੂਰ ਆਇਓ ਰਣਜੀਤ ਬਾਵਾ ਜੀ ਦਾ ਸ਼ੋਅ ਦੇਖਿਆ, ਪਰ ਖੁੱਲ੍ਹਾ ਸੱਦਾ। ਤੇ ਉਸ ਤੋਂ ਬਾਅਦ ਜੇ ਕਿਸੇ ਨੇ ਆਉਣਾ VIP ਪਾਸ ਵੀ ਆ, ਤੇ ਮੂਹਰੇ ਕਿਸੇ ਮਹਿਮਾਨਾਂ ਨੇ ਆਉਣਾ ਆਪਦੀ ਫੈਮਿਲੀ ਦੇ ਨਾਲ, ਉਹ ਵੀ ਆ ਸਕਦਾ। ਪਰ ਪਿੱਛੇ ਜੇ ਗੱਲ ਕਰੀਏ ਖੁੱਲ੍ਹਾ ਸੱਦਾ ਰੱਖਿਆ ਗਿਆ ਹੈ। 10ਵਾਂ ਵਿਰਸਾ ਮੇਲਾ ਪੰਜਾਬ ਦਾ ਕਰਾਇਆ ਜਾ ਰਿਹਾ ਤੇ ਜੋਰਾਂ ਸ਼ੋਰਾਂ ਨਾਲ ਇੱਥੇ ਆਉਣਾ ਤੇ ਬਰਨਾਲਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਜ਼ਰੂਰ ਆਇਓ। ਧੰਨਵਾਦ ਜੀ।